D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਦਤਾਲ ਮਨੇਸ਼ ਪੈਟਰੋਲ ਪੰਪ ਦੇ ਉੱਤੇ, ਜਿੱਥੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਮੋਰਚਾ ਲਾਇਆ ਗਿਆ ਹੈ, ਜੋ ਕਿ ਮਨੇਸ਼ ਪੰਪ ਦਾ ਮਾਲਕ ਇੱਕ ਕਿਸਾਨ ਦੇ ਪੈਸੇ ਮਾਰ ਰਿਹਾ ਹੈ, ਪੈਸੇ ਨਹੀਂ ਦੇ ਰਿਹਾ। ਤੇ ਉਸ ਦੇ ਸਬੰਧ ਦੇ ਵਿੱਚ ਇੱਥੇ ਦਿਨ ਰਾਤ ਦਾ ਪੱਕਾ ਮੋਰਚਾ ਲੱਗਿਆ ਹੈ। ਰਾਤ ਨੂੰ ਵੀ ਇੱਥੇ 25-30 ਕਿਸਾਨ ਬਹਿੰਦੇ ਨੇ ਤੇ ਦਿਨੇ ਵੀ, ਦਿਨੇ ਅੱਡ ਡਿਊਟੀ ਹੁੰਦੀ ਹੈ, ਰਾਤ ਦੀ ਅੱਡ ਡਿਊਟੀ ਹੁੰਦੀ ਹੈ। ਦੇਖ ਸਕਦੇ ਹੋ ਤੁਸੀਂ, ਲੰਗਰ ਪਾਣੀ ਦਾ ਪ੍ਰਬੰਧ ਹੈ ਇੱਥੇ। ਇੱਧਰ ਲੰਗਰ ਦਾ ਪ੍ਰਬੰਧ ਹੈ ਤੇ ਕਿਸਾਨ ਬੈਠੇ ਨੇ।
ਸਤਿਕਾਰਯੋਗ ਕਿਸਾਨ ਭੈਣਾਂ ਤੇ ਭਰਾਵੋ, ਸਾਰਿਆਂ ਤੋਂ ਪਹਿਲਾਂ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵਿੱਚ ਸੁਖਵਿੰਦਰ ਸਿੰਘ ਜੀ ਆਏ ਨੇ ਤੁਹਾਡੀ ਵਾਈਟ, ਤੁਹਾਡੀ ਖਬਰ ਲਾਉਣ ਵਾਸਤੇ। ਆਪਾਂ ਨਾਅਰਿਆਂ ਦੇ ਨਾਲ ਅੱਜ ਸਟੇਜ ਦੀ ਸ਼ੁਰੂਆਤ ਕਰਦੇ ਹਾਂ। ਜੋਸ਼ ਦੇ ਨਾਲ ਨਾਅਰੇ ਲਾਉਣੇ ਆ। ਔਰ ਜਿਹੜੇ ਮੇਰੇ ਵੀਰ ਇੱਧਰ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆ ਜਾਓ ਇੱਥੇ, ਝੰਡੇ ਲੈ ਕੇ ਵਿੱਚ ਬੈਠੋ, ਝੰਡੇ ਖੜੇ ਕਰ ਲਓ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਇਸ ਪੰਪ ਦਾ ਠੱਗ ਟੋਲਾ ਮੁਰਦਾਬਾਦ। ਕਿਸਾਨਾਂ ਦਾ ਖੂਨ ਪੀਣ ਵਾਲਾ ਮਨੇਸ਼ ਪੰਪ ਮੁਰਦਾਬਾਦ। ਕਿਸਾਨਾਂ ਦੀ ਲੁੱਟ ਕਰਨ ਵਾਲਾ ਮਨੇਸ਼ ਪੰਪ ਮਾਲਕ ਮੁਰਦਾਬਾਦ। ਸਾਡਾ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ। ਲੁੱਟੇ ਹੋਏ ਪੈਸੇ ਵਾਪਸ ਕਰਾ ਕੇ ਰਹਾਂਗੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਇਸ ਪੰਪ ਦਾ ਠੱਗ ਮਾਲਕ ਮੁਰਦਾਬਾਦ। ਕਿਸਾਨਾਂ ਦਾ ਖੂਨ ਪੀਣ ਵਾਲਾ ਠੱਗ ਟੋਲਾ ਮੁਰਦਾਬਾਦ।
ਠੱਗੀ ਮਾਰਨ ਵਾਲੇ ਪੈਟਰੋਲ ਪੰਪ ਦੇ ਮਾਲਕ ਮੁਰਦਾਬਾਦ। ਕਿਸਾਨਾਂ ਦਾ ਖੂਨ ਪੀਣ ਵਾਲਾ ਪੰਪ ਮੁਰਦਾਬਾਦ। ਖੂਨ ਪੀਣ ਵਾਲੀਆਂ ਜੋਕਾਂ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਆਪਣਾ ਹੱਕ ਲੈ ਕੇ ਰਹਾਂਗੇ। ਕਿਸਾਨਾਂ ਦੇ ਲੁੱਟੇ ਪੈਸੇ ਵਾਪਸ ਕਰਾ ਕੇ ਰਹਾਂਗੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਇਸ ਪੰਪ ਦਾ ਠੱਗ ਟੋਲਾ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਇੱਕੀ ਦੁੱਕੀ ਚੱਕ ਦਿਆਂਗੇ, ਲੁਟੇਰੇ ਲਟੂਰੇ ਚੱਕ ਦਿਆਂਗੇ। ਕਿਸਾਨਾਂ ਨੂੰ ਲੁੱਟਣਾ ਬੰਦ ਕਰੋ। ਕਿਸਾਨਾਂ ਨੂੰ ਲੁੱਟਣ ਵਾਲੀਆਂ ਸਰਕਾਰਾਂ ਤੇ ਠੱਗ ਮੁਰਦਾਬਾਦ।
ਇੱਥੇ ਧਰਨੇ ਦੇ ਵਿੱਚ ਸੂਬਾ ਮੀਤ ਪ੍ਰਧਾਨ ਹਰਭਜਨ ਸਿੰਘ ਜੀ ਬੁੱਟਰ ਪਹੁੰਚੇ ਨੇ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ ਪ੍ਰਧਾਨ ਸਾਹਿਬ, ਇਹ ਜਿਹੜੀ ਤੁਹਾਡੀ ਗੱਲ ਹੈ ਜੀ, ਕਿੱਥੇ ਤੱਕ ਪਹੁੰਚੀ ਹੈ? ਮਾਲਕ ਨਾਲ ਕੋਈ ਗੱਲ ਹੋਈ ਹੈ ਜਾਂ ਕੀ ਹੋਇਆ ਜੀ? ਪੈਸੇ ਦੇਣ ਦੀ ਹਾਮੀ ਭਰਦਾ ਜਾਂ ਨਹੀਂ ਜੀ?
ਇੱਕ ਤੇ ਜੀ ਇਹ ਅੱਜ ਧਰਨਾ ਜਿਹੜਾ ਸਾਡਾ ਜਿਹੜਾ ਲਗਾਤਾਰ ਇਹ ਚੌਥੇ ਦਿਨ 'ਚ ਦਾਖਲ ਹੋ ਗਿਆ। ਇੱਕ ਦਿਨ 10 ਤਰੀਕ ਵਾਲਾ ਜੇ ਪਾ ਲਈਏ ਤੇ 5 ਦਿਨ ਹੋ ਗਏ ਆ ਜੀ ਸਾਨੂੰ। 10 ਤਰੀਕ ਨੂੰ ਅਸੀਂ ਪੂਰਾ ਦਿਨ ਲਾਇਆ ਸੀਗਾ ਧਰਨਾ।
ਹਾਂਜੀ ਹਾਂਜੀ।
ਇਸ ਦਾ ਜਿਹੜਾ ਪੈਟਰੋਲ ਪੰਪ ਦਾ ਮਾਲਕ ਆ, ਕੋਈ ਉਹ ਗੱਲ ਕਰਨ ਨੂੰ ਤਿਆਰ ਨਹੀਂ ਗਾ।
ਹਾਂਜੀ ਹਾਂਜੀ।
ਉਹਨੇ ਰੁਖ ਜਿਹੜਾ ਵਾ ਅਦਾਲਤ ਦਾ ਰੁਖ ਕੀਤਾ ਸੀਗਾ।
ਹਾਂਜੀ।
ਉੱਥੋਂ ਸੰਮਣ ਸਾਡੇ ਵਾਸਤੇ ਕਢਵਾਏ ਸੀ, ਅਸੀਂ ਅਦਾਲਤ 'ਚ ਜਵਾਬ ਦੇ ਆਏ ਹਾਂ।
ਹਾਂਜੀ।
ਕੱਲ ਵੀ ਜਿਹੜਾ ਪ੍ਰਸ਼ਾਸਨ ਇਹ ਕਹਿ ਰਿਹਾ ਸੀ, ਸਾਨੂੰ ਧਿਰ ਬਣਾ ਕੇ ਹਾਈ ਕੋਰਟ 'ਚ ਗਿਆ ਵਾ।
ਹਾਂਜੀ।
ਅਸੀਂ ਸਾਡਾ ਜਵਾਬ ਵੀ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਆਪਣਾ ਧਰਨਾ ਚੱਕ ਲਵਾਂਗੇ।
ਹਾਂਜੀ। ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਤੁਸੀਂ ਤੇ ਇਹ ਤੁਹਾਡਾ ਮੈਟਰ ਵਾ, ਪ੍ਰਸ਼ਾਸਨ ਦਾ ਮੈਟਰ, ਤੁਸੀਂ ਕੀ ਜਵਾਬ ਦੇਣਾ ਹਾਈ ਕੋਰਟ 'ਚ ਜਾ ਕੇ?
ਹਾਂਜੀ।
ਅਸੀਂ ਇਹ ਜਿਹੜਾ ਧਰਨਾ ਵਾ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਅਸੀਂ ਆਪਣਾ ਇਨਸਾਫ ਨਹੀਂ ਲੈ ਲੈਂਦੇ, ਸਾਡੇ ਕਿਸਾਨ ਦੀ ਜਿਹੜੀ ਲੁੱਟ ਹੋਈ ਪੈਸੇ ਨਹੀਂ ਵਾਪਸ ਹੁੰਦੇ, ਇਹ ਅਸੀਂ ਹਰ ਹਾਲਤ 'ਚ ਜਾਰੀ ਰੱਖਾਂਗੇ।
ਹਾਂਜੀ। ਹਾਂਜੀ, ਠੀਕ ਹੈ ਜੀ, ਧੰਨਵਾਦ। ਸਾਡੇ ਨਾਲ ਕਿਸਾਨ ਆਗੂ ਆਪਣਾ ਖੜੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਦੇਵ ਸਿੰਘ ਹਰਿਆਊ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਜੀ। ਜਿਹੜਾ ਇਸ ਆਪਣੇ ਪੈਟਰੋਲ ਪੰਪ ਤੇ ਧਰਨਾ ਦਿੱਤਾ ਹੋਇਆ ਹੈ, ਇਹ ਸਾਡਾ ਅੱਜ ਚੌਥਾ ਦਿਨ ਹੈ।
ਹਾਂਜੀ। ਹਾਂਜੀ।
ਲਗਾਤਾਰ ਧਰਨਾ ਚੱਲ ਰਿਹਾ ਹੈ। ਸਾਡੇ ਕਿਸਾਨ ਨਾਲ ਠੱਗੀ ਮਾਰੀ ਹੈ ਜੀ ਇਹਨੇ।
ਹਾਂਜੀ।
ਅਸੀਂ ਜਿੰਨਾ ਚਿਰ ਉਹ ਕਿਸਾਨ ਨੂੰ ਇਨਸਾਫ ਨਹੀਂ ਦਵਾ ਸਕਦੇ, ਓਨਾ ਚਿਰ ਸਾਡਾ ਇਹ ਧਰਨਾ ਦਿਨ ਰਾਤ ਜਾਰੀ ਰਹੇਗਾ।
ਹਾਂਜੀ ਹਾਂਜੀ। ਹਾਂਜੀ।
ਤੇ ਇਨਸਾਫ ਲੈ ਕੇ ਰਹਾਂਗੇ।
ਹਾਂਜੀ, ਮਾਲਕ ਇੱਥੇ ਪਹੁੰਚਿਆ ਜਾਂ ਅਜੇ ਤੱਕ ਨਹੀਂ ਪਹੁੰਚਿਆ ਜੀ?
ਮਾਲਕ ਨਹੀਂ ਜੀ ਪਹੁੰਚਿਆ ਹੈਗਾ, ਪ੍ਰਸ਼ਾਸਨ ਆਇਆ ਸੀ ਕੱਲ।
ਅੱਛਾ ਜੀ।
ਪ੍ਰਸ਼ਾਸਨ ਮਾਲਕ ਨੇ ਪਹੁੰਚ ਕੀਤੀ ਹੈ ਕੋਰਟ ਦੇ ਵਿੱਚ।
ਹਾਂਜੀ।
ਸਾਨੂੰ ਸੰਮਣ ਆਏ ਸੀ ਕੱਲ, ਅਸੀਂ ਉੱਥੇ ਪੇਸ਼ ਹੋਏ ਜਾ ਕੇ ਤੇ ਜੱਜ ਸਾਹਿਬ ਨੂੰ ਮਤਲਬ ਬੇਨਤੀ ਕੀਤੀ ਤੇ ਉਹਨਾਂ ਨੇ ਸਾਨੂੰ 10 ਦਿਨ ਦਾ ਟਾਈਮ ਦਿੱਤਾ।
ਹਾਂਜੀ।
ਜਿਹੜਾ ਇਹਦਾ ਮਤਲਬ ਵੱਡਾ ਸੀ ਸ਼ੌਕ ਵੀ ਮੇਰਾ ਸਟੇ ਮਿਲ ਜਾਣੀ ਹੈ।
ਹਾਂਜੀ, ਹਾਂਜੀ।
ਉਹ ਸਟੇ ਨਹੀਂ ਮਿਲੀ, ਰੱਦ ਹੋ ਗਈ ਹੈ ਉਹ। ਤੇ ਕੋਰਟ ਵੀ ਸੱਚਾਈ ਨੂੰ ਦੇਖਦੇ ਨੇ।
ਹਾਂਜੀ।
ਸਾਨੂੰ ਪੂਰੀ ਉਮੀਦ ਹੈ ਵੀ ਅਸੀਂ ਇਹ ਜਿਹੜਾ ਹੱਕ ਸੱਚ ਲੈ ਕੇ ਫਿਰ ਉੱਠਾਂਗੇ।
ਠੀਕ ਹੈ ਜੀ। ਸੂਬਾ ਆਗੂ ਬੀਬੀ ਚਰਨਜੀਤ ਕੌਰ ਜੀ ਧੂੜੀਆਂ ਨਾਲ ਗੱਲ ਕਰਾਂਗੇ ਜੀ। ਹਾਂਜੀ ਬੀਬੀ ਜੀ, ਕੀ ਸਥਿਤੀ ਲੱਗਦੀ ਹੈ ਤੁਹਾਨੂੰ ਮੋਰਚੇ ਦੀ ਜੀ?
ਮੋਰਚੇ ਦੀ ਸਥਿਤੀ, ਅਸੀਂ ਡਟੇ ਹੋਏ ਹਾਂ ਜੀ, ਕਾਇਮ ਹੈ ਸਾਡਾ ਮੋਰਚਾ ਜਿਹੜਾ 10 ਤਰੀਕ ਤੋਂ ਚੱਲ ਰਿਹਾ ਹੈ। ਪਰ ਸਾਡੀ ਤਾਂ ਹਰ ਵਾਰ ਹੁੰਦਾ ਵੀ ਜਿੱਤ ਕੇ ਉੱਠਾਂਗੇ, ਕਿਉਂਕਿ ਉੱਠਾਂਗੇ ਵੀ ਜਿੱਤ ਕੇ ਹੀ।
ਹਾਂਜੀ।
ਕਿਉਂਕਿ ਜਦੋਂ ਸਿਰ ਧੜ ਦੀ ਲੱਗੀ ਹੋਈ ਹੈ, ਦਿਨ ਰਾਤ ਸਾਡੇ ਬੰਦੇ ਇੱਥੇ ਰਹਿ ਰਹੇ ਨੇ।
ਹਾਂਜੀ।
ਪਰ ਹੁਣ ਲੱਗਦਾ ਵੀ ਉਹਦੇ ਥੋੜੀ ਨਾਲ ਮੋਟੀ ਸ਼ਰਮ ਮਹਿਸੂਸ ਹੋਊ, ਕਿਉਂਕਿ ਸਭ ਤੋਂ ਵੱਡਾ ਸਹਾਰਾ ਹੁੰਦਾ ਕੋਰਟ ਦਾ।
ਹਾਂਜੀ।
ਕੋਰਟ ਤੇ ਉਹ ਪਹੁੰਚ ਕੇ ਦੇਖ ਲਿਆ ਉਹਨੇ।
ਹਾਂਜੀ।
ਕੱਲ ਸਾਡੇ ਜਥੇਬੰਦੀਆਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਨੋਟਿਸ ਆਏ ਸੀਗੇ ਕੋਰਟ ਵੱਲੋਂ, ਉਹ ਪੇਸ਼ ਹੋ ਕੇ ਆਪਦਾ ਅਸੀਂ ਸੱਚਾਈ ਦੱਸ ਕੇ ਆਏ ਹਾਂ।
ਹਾਂਜੀ।
ਜੱਜ ਨੇ ਬੜੀ ਵਧੀਆ ਸੁਣੀ ਹੈ ਸਾਡੀ, ਇਹ ਨਹੀਂ ਗੱਲ ਹੈਗੀ। ਤੇ 25 ਤਰੀਕ ਪਾਤੀ ਹੈ, 25 ਤਰੀਕ ਤੱਕ ਤਾਂ ਇਹਦਾ ਜਲੂਸ ਨਿਕਲ ਜਾਣਾ ਜੇ ਇਹਨੇ ਨਾ ਮਤਲਬ ਅੱਗੇ ਕੋਈ ਸੋਚਿਆ।
ਹਾਂਜੀ, ਇਹ ਪੰਪ ਰਾਤ ਨੂੰ ਵੀ ਬੰਦ ਰਹਿੰਦਾ ਰਸਤੇ ਜੀ?
ਹਾਂਜੀ ਹਾਂ, ਇਹ 24 ਘੰਟਿਆਂ ਲਈ ਬੰਦ ਕੀਤਾ ਹੋਇਆ। ਸਾਡੇ ਬੰਦੇ ਰਾਤ ਨੂੰ ਵੀ, ਜਿੰਨੇ ਬੰਦੇ ਦਿਨ 'ਚ ਇੱਥੇ ਨੇ, ਰਾਤ ਨੂੰ ਬੀਬੀਆਂ ਕੱਲੀਆਂ ਚਲੀਆਂ ਜਾਂਦੇ ਨੇ, ਭਰਾ ਸਾਡੇ ਸਾਰੇ ਰਾਤ ਨੂੰ ਵੀ ਇੱਥੇ ਹੀ ਹੁੰਦੇ ਨੇ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ। ਸਾਡੇ ਨਾਲ ਕਿਸਾਨ ਯੂਨੀਅਨ ਦੇ ਬਲਾਕ ਆਗੂ ਰਘਵੀਰ ਸਿੰਘ ਜੀ ਨਿਆਲ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਇਹ ਤੁਸੀਂ ਇੱਥੇ ਹੁਣ ਧੁੱਪ ਵੀ ਥੋੜੀ ਤੇਜ਼ ਹੋਈ ਹੈ, ਦਿਨ ਰਾਤ ਤੁਸੀਂ ਇੱਥੇ ਬੈਠੋ ਆਪਣੇ ਕੰਮਕਾਰ ਛੱਡ ਕੇ, ਤੇ ਕੀ ਕਹਿਣਾ ਚਾਹੋਗੇ?
ਚਾਹੇ ਜੀ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਆ ਮੋਟੇ-ਮੋਟੇ ਠੱਗ ਨੇ।
ਹਾਂਜੀ।
ਕਿਸਾਨ ਦੇ, ਮਜ਼ਦੂਰ ਦੇ, ਛੋਟੇ ਦੁਕਾਨਦਾਰ ਦੇ ਵੈਰੀ ਨੇ।
ਹਾਂਜੀ।
ਹੁਣ ਦੇਖੋ, 8 ਲੱਖ ਰੁਪਈਆ ਕਿਸਾਨਾਂ ਤੋਂ ਲਿਆ, ਉਧਾਰਾ ਕਰਕੇ ਲਿਆ।
ਹਾਂਜੀ।
ਪੰਜ ਮੋੜਤਾ, 3 ਲੱਖ ਰੁਪਈਆ ਰਹਿੰਦਾ ਹੈ। ਉਹ 3 ਲੱਖ ਰੁਪਈਆ ਦੇਣ ਦਾ ਮਾਰਾ।
ਹਾਂਜੀ।
ਦੇਖੋ, ਨਾਲੇ ਤਾਂ ਪੈਸੇ, ਨਾਲੇ ਕਹਿੰਦਾ ਚੋਰੀ, ਨਾਲੇ ਸੀਨਾ ਜ਼ੋਰੀ।
ਹਾਂਜੀ।
ਇੱਕ ਤਾਂ ਪੈਸੇ ਅਸੀਂ ਲੈਣੇ ਨੇ, ਪੈਸੇ ਮੰਗਦੇ ਆ, ਤੇ ਉੱਪਰੋਂ ਕੋਰਟ 'ਚ ਜਾ ਕੇ ਆਪ ਖੜਦਾ ਹੈ।
ਹਾਂਜੀ।
ਵੀ ਦੇਖੋ, ਅਸੀਂ ਤਾਂ ਪੈਸੇ ਮੰਗਦੇ ਆ, ਪ੍ਰਸ਼ਾਸਨ ਵੀ ਉਰੇ ਆਇਆ ਵੀ ਸਾਡਾ ਰਸਤਾ ਘੇਰ ਲਿਆ, ਘੇਰ ਲਿਆ, ਬਿਲਕੁਲ ਇਹਦਾ ਰਸਤਾ ਨਹੀਂ ਘੇਰਿਆ ਹੋਇਆ, ਅਸੀਂ ਬਿਲਕੁਲ ਇਹਦਾ ਰਸਤਾ ਛੱਡ ਕੇ ਬੈਠੇ ਆ।
ਹਾਂਜੀ।
ਪੈਸੇ ਮੰਗਦੇ ਅਸੀਂ, ਕੋਰਟ 'ਚ ਵੀ ਸੁਖਦੇਵ ਸਿੰਘ ਜੀ ਨੇ ਦੱਸੇ ਵੀ ਇਹਨੇ ਪਹੁੰਚ ਕਰੀ ਹੈ, ਉੱਥੇ ਵੀ ਛਿੱਤਰ ਖਾ ਕੇ ਆਇਆ ਵੀ ਸਾਡੇ ਪੈਸੇ ਦੇ ਦੇ, ਅਸੀਂ ਤਾਂ ਹੁਣ ਇੱਥੋਂ ਹੁਣੀ ਚਲੇ ਜਾਵਾਂਗੇ।
ਹਾਂਜੀ। ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਕੰਮਕਾਰ ਛੱਡੇ ਨੇ, ਖਰਚ ਵੀ ਇੱਥੇ ਹੋਰ ਹੈ, ਸਾਧਨਾਂ ਦਾ ਤੇਲ ਵੀ ਫੂਕਦੇ ਹੋ, ਫਿਰ ਰਕਮ ਥੋੜੀ ਜਿਹੀ ਹੈ ਤਾਂ ਓਨਾ ਤਾਂ ਉੱਤੇ ਖਰਚਾ ਆ ਜਾਊਗਾ ਜੀ, ਫਿਰ ਇਹ ਖਰਚਾ ਵੀ ਨਾਲ ਪਲੱਸ ਹੋਊਗਾ ਜੀ।
ਖਰਚਾ ਪਲੱਸ ਵਿੱਚ ਨਾਲ ਕਰਕੇ ਜਿੰਨਾ ਹੁਣ ਹੈਗਾ ਖਰਚਾ ਇਹ ਤੋਂ ਬਿਲਕੁਲ ਸਾਰਾ ਇਥੋਂ ਤੋਂ ਵਸੂਲਿਆ ਜਾਣਾ ਹੈ।
ਅੱਛਾ ਜੀ।
ਚਾਹੇ ਸਾਡੀ ਉਹ ਗੱਡੀ ਆਉਂਦੀ ਹੈ, ਚਾਹੇ ਮੋਟਰਸਾਈਕਲ ਆਉਂਦਾ ਹੈ, ਚਾਹੇ ਸਾਡਾ ਇੱਥੇ ਹੋ ਰਿਹਾ ਹੈ।
ਹਾਂਜੀ।
ਇਹਦੀ ਜਿਹੜੀ ਕੰਬਲੀ ਆ ਭਾਰੀ ਹੋ ਰਹੀ ਹੈ ਸੁਖਵਿੰਦਰ ਜੀ।
ਹਾਂਜੀ, ਹਾਂਜੀ।
ਇਹ ਖਰਚਾ ਇਸੇ ਤੋਂ ਵਸੂਲਿਆ ਜਾਣਾ ਹੈ। ਕੱਲ ਪਤਾ ਲੱਗਿਆ ਵੀ ਚੰਡੀਗੜ੍ਹ ਵੀ ਗਿਆ ਇਹ।
ਅੱਛਾ ਜੀ।
ਚੰਡੀਗੜ੍ਹ ਵੀ ਗਿਆ ਇਹ, ਉੱਥੇ ਆਪਣੇ ਹਾਈ ਵੀ ਉੱਥੇ ਵੀ ਕਹਿੰਦਾ ਵੀ ਮੈਂ ਮੇਰਾ ਪੰਪ ਰੋਕਤਾ ਜੀ, ਮੈਂ ਇਹਨਾਂ ਨੂੰ ਖਰਚਾ ਪਵਾ ਦੂੰਗਾ।
ਹਾਈ ਕੋਰਟ ਜੀ, ਹਾਂਜੀ।
ਪੈਸੇ ਦੇਖੋ ਉਲਟੇ ਅਸੀਂ ਲੈਣੇ ਨੇ, ਹਾਂਜੀ, ਖਰਚਾ ਉਲਟਾ ਕਹਿੰਦਾ ਇਹਨਾਂ ਨੂੰ ਪਵਾ ਦੂੰਗਾ।
ਹਾਂਜੀ।
ਜੀ ਕਿੰਨੀ ਨੇਰ ਕਰਦੀ ਹੈ। ਸਰਕਾਰ ਵੀ ਹੈ ਨਹੀਂ, ਗਵਰਨਮੈਂਟ ਕੋਈ ਸੁਣਦਾ ਨਹੀਂ ਵੀ ਕੋਈ ਜੇ ਕੋਈ ਮਾੜਾ ਜਾਂ ਤਕੜਾ ਉਹਦਾ ਦੇਖਦਾ ਨਹੀਂ ਵੀ ਇੱਥੇ ਇਨਸਾਫ ਕਿੱਥੇ ਦੇਣਾ, ਕਿੱਥੇ ਨਹੀਂ ਦੇਣਾ। ਪ੍ਰਸ਼ਾਸਨ ਹੈ, ਕੋਈ ਮਾੜਾ ਬੰਦਾ ਉਹਨੂੰ ਚੱਕ ਕੇ ਅੰਦਰ ਕਰ ਦਿੰਦਾ, ਪਰ ਇਹਦੇ ਪ੍ਰਤੀ ਕੋਈ ਇਹਨਾਂ ਦਾ ਵਤੀਰਾ ਸਰਕਾਰ ਦਾ ਕੋਈ ਉਹ ਨਹੀਂ ਹੈ।
ਹਾਂਜੀ।
ਇਸ ਕਰਕੇ ਠੱਗਾਂ ਦੀ ਸਰਕਾਰ ਹੈ, ਜੇ ਪੰਜਾਬ ਸਰਕਾਰ ਹੈ, ਕੇਂਦਰ ਸਰਕਾਰ ਹੈ।
ਹਾਂਜੀ ਹਾਂਜੀ
ਦੇਖੋ ਜੀ, ਇੱਥੇ ਤਾਂ ਜਿਹਦੀ ਮੈਸ ਕਹਿੰਦਾ ਉਸ ਜਿਹਦੀ ਮੈਂ ਡਾਂਗ ਉਸੇ ਦੀ ਮੈਸ ਵਾਲਾ ਕੰਮ ਹੈ।
ਹਾਂਜੀ ਹਾਂਜੀ
ਇਸ ਵਾਸਤੇ ਬੈਠੇ ਆ ਡਟੇ, ਪੈਸੇ ਇਹ ਦੇਊਗਾ ਉੱਠਾਂਗੇ, ਨਹੀਂ ਬੈਠੇ ਆ ਇੱਥੇ ਜਾਚੇ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਮਾਲਕ ਵੱਲੋਂ ਕੋਰਟ ਦਾ ਰੁਖ ਕੀਤਾ ਗਿਆ ਹੈ। ਕੋਰਟ ਦੇ ਵਿੱਚੋਂ, ਸੈਸ਼ਨ ਕੋਰਟ ਦੇ ਵਿੱਚੋਂ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਅੱਗੇ ਸੁਣੀਦਾ ਹੈ ਕਿ ਇਹ ਮਾਲਕ ਹੈ ਜਿਹੜਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ। ਤੇ ਹੁਣ ਦੇਖਦੇ ਹਾਂ ਕਿੰਨੀ ਦੇਰ ਇੱਥੇ ਕਿਸਾਨਾਂ ਦਾ ਮੋਰਚਾ ਚੱਲਦਾ ਹੈ, ਪੈਸੇ ਕਿਹੜੇ ਤਰੀਕੇ ਨਾਲ ਦਿੰਦਾ ਹੈ, ਦਿੰਦਾ ਹੈ ਜਾਂ ਨਾ ਦਿੰਦਾ ਹੈ।